ਭਾਵੇਂ ਸਾਰੀਆਂ ਹੀ ਪਾਰਟੀਆਂ ਬਾਲ ਮਜ਼ਦੂਰੀ ਨੂੰ ਖਤਮ ਕਰਨ ਦੀਆਂ ਗੱਲਾਂ ਕਰਦੀਆਂ ਨਹੀਂ ਥੱਕਦੀਆਂ, ਪਰ ਇਸ ਨੂੰ ਅਮਲੀ ਜਾਮਾ ਪਾਉਣ ਦਾ ਕੰਮ ਕੋਈ ਵੀ ਪਾਰਟੀ ਕਰਦੀ ਨਜ਼ਰ ਨਹੀਂ ਆ ਰਹੀ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਉਦੋਂ ਦੇਖਣ ਨੂੰ ਮਿਲਿਆ ਜਦੋਂ ਹਲਕਾ ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਸੁਖਬੀਰ ਸਿੰਘ ਬਾਦਲ Fazilka ਦੇ ਐਮਆਰ ਰਿਜ਼ੋਰਟ ਵਿੱਚ ਵਰਕਰ ਮੀਟਿੰਗ ਕਰਨ ਪੁੱਜੇ, ਪਰ ਸੁਖਬੀਰ ਬਾਦਲ ਨੂੰ ਪੈਰਾਂ 'ਚ ਰੁੱਲਦਾ ਬਚਪਨ ਦਿਖਾਈ ਨਹੀਂ ਦਿੱਤਾ। ਆਪਣੇ ਉੱਚੇ ਰੁਤਬੇ ਦੀ ਸ਼ਾਨ ਵਿੱਚ ਇੱਕ ਬਾਲ ਮਜ਼ਦੂਰੀ ਦੇ ਹੱਥੋਂ ਮਿਲੀ ਚਾਹ ਦੀਆਂ ਚੁਸਕੀਆਂ ਭਰਦੇ ਨਜ਼ਰ ਆਏ। ਇਸ ਸੰਬੰਧੀ Fazilka ਦੇ ਸੀਨੀਅਰ ਅਕਾਲੀ ਨੇਤਾ ਗੁਰਪ੍ਰੀਤ ਸਿੰਘ ਲਵਲੀ ਕਾਠਪਾਲ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਬਾਲ ਮਜ਼ਦੂਰੀ ਕਰਵਾਏ ਜਾਣ ਦਾ ਠੀਕਰਾ ਕੈਟਰ ਦੇ ਸਿਰ ਫੋੜ ਦਿੱਤਾ। ਇਸ ਘਟਨਾ ਨੇ ਇਹ ਸਾਬਿਤ ਕਰ ਦਿੱਤਾ ਕਿ ਨੇਤਾਵਾਂ ਦੇ ਬਾਲ ਮਜ਼ਦੂਰੀ ਤੇ ਦਿੱਤੇ ਬਿਆਨ ਮਹਿਜ ਡਰਾਮੇਬਾਜ਼ੀ ਤੋਂ ਜ਼ਿਆਦਾ ਕੁਝ ਨਹੀਂ। ਜਦੋਂ ਇਸ ਮਾਮਲੇ ਸੰਬੰਧੀ ਭਾਜਪਾ ਦੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਕੁਮਾਰ ਜਿਆਣੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਬੋਲ ਵਿਗੜ ਗਏ, ਜਿਸ ਤੋਂ ਪ੍ਰਤੀਤ ਹੁੰਦਾ ਹੈ ਕਿ ਬਾਲ ਮਜ਼ਦੂਰੀ ਇਹਨਾਂ ਨੇਤਾਵਾਂ ਲਈ ਕੋਈ ਮਾਇਨੇ ਨਹੀਂ ਰੱਖਦੀ। ਸ਼ਾਇਦ ਇਸ ਸੰਬੰਧੀ ਸਵਾਲ ਪੁੱਛਣਾ ਇਹਨਾਂ ਦੇ ਰੁਤਬੇ ਦੇ ਹੀ ਖਿਲਾਫ ਹੈ। Fazilka ਤੋਂ Khush Dil News ਦੀ ਵਿਸ਼ੇਸ਼ ਰਿਪੋਰਟ।
ਹੈਲੋ।
ਜਿਆਣੀ ਸਾਹਿਬ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪੱਤਰਕਾਰ ਰਾਜੂ ਅਜਮਾਲੀਆ ਬੋਲ ਰਿਹਾ ਸਰ।
ਹਾਂਜੀ।
ਪੱਤਰਕਾਰ ਰਾਜੂ ਅਜਮਾਲੀਆ ਬੋਲ ਰਹੇ ਸਰ।
ਹਾਂ, ਬੋਲੋ।
ਸਰ, ਇੱਕ ਨਾ ਜੀ ਕੱਲ ਪ੍ਰੋਗਰਾਮ ਹੋਇਆ ਸੀ ਜਿਹੜਾ ਸੁਖਬੀਰ ਜੀ ਦਾ।
ਹਾਂ।
ਉੱਥੇ ਨਾ ਬੱਚੇ ਤੋਂ ਲੇਬਰ ਕਰਵਾਈ ਗਈ ਹੈ ਉਸ ਸਟੇਜ ਦੇ ਉੱਤੇ ਤੁਹਾਡੇ ਸਾਹਮਣੇ ਜਿਹੜਾ ਪ੍ਰੋਗਰਾਮ ਹੋਇਆ ਸੀ ਕੱਲ ਜੀ ਆਪ ਸੁਖਬੀਰ ਬਾਦਲ ਜੀ ਦਾ, ਤੁਸੀਂ ਵੀ ਸਟੇਜ ਦੇ ਉੱਤੇ ਬਿਰਾਜਮਾਨ ਹੋ, ਉੱਥੇ ਬੱਚਾ ਲੇਬਰ ਕਰ ਰਿਹਾ ਸਰ, ਤੁਸੀਂ ਨਹੀਂ ਦੇਖਿਆ, ਅਸੀਂ ਤਾਂ ਦੇਖ ਲਿਆ ਨਾ ਜੀ, ਸਾਡੇ ਕੈਮਰੇ 'ਚ ਹੈ।
ਨਹੀਂ ਦੇਖਿਆ। ਦੇਖਿਆ ਤਾਂ ਠੀਕ ਹੈ, ਤੁਸੀਂ ਕਰ ਲਓ ਜਿਹੜਾ ਕਰਨਾ।
ਠੀਕ ਹੈ ਸਰ।
ਦੇਖਿਆ ਤਾਂ ਠੀਕ ਹੈ, ਤੁਸੀਂ ਕਰ ਲਓ ਜਿਹੜਾ ਕਰਨਾ।
ਠੀਕ ਹੈ ਸਰ।
ਦੇਖਿਆ ਤਾਂ ਠੀਕ ਹੈ, ਤੁਸੀਂ ਕਰ ਲਓ ਜਿਹੜਾ ਕਰਨਾ।
ਠੀਕ ਹੈ ਸਰ।
ਦੇਖਿਆ ਤਾਂ ਠੀਕ ਹੈ, ਤੁਸੀਂ ਕਰ ਲਓ ਜਿਹੜਾ ਕਰਨਾ।
ਠੀਕ ਹੈ ਸਰ।
ਦੇਖਿਆ ਤਾਂ ਠੀਕ ਹੈ, ਤੁਸੀਂ ਕਰ ਲਓ ਜਿਹੜਾ ਕਰਨਾ।
ਠੀਕ ਹੈ ਸਰ।
ਦੇਖਿਆ ਤਾਂ ਠੀਕ ਹੈ, ਤੁਸੀਂ ਕਰ ਲਓ ਜਿਹੜਾ ਕਰਨਾ।
ਠੀਕ ਹੈ ਸਰ।